ਤਰੀਕ ਸੀ ਸੱਤ ਅਗਸਤ ਦੋ ਹਜ਼ਾਰ ਚੌਦਾਂ ਦੀ, ਜਦੋਂ ਦਵਿੰਦਰ ਸਿੰਘ ਆਪਣੀ ਪਤਨੀ ਅਮਨਦੀਪ ਕੌਰ ਨੂੰ ਕੰਮ ਤੋਂ ਪਿਕ ਕਰਦਾ ਹੈ ਤੇ ਆਪਣੀ ਗੱਡੀ ਨੂੰ ਨਿਊਜ਼ੀਲੈਂਡ ਦੇ ਇੱਕ ਰੋਡ ਦੇ ਉੱਤੇ ਰੋਕਦਾ ਹੈ। ਇੱਥੋਂ ਦੀ ਹੀ ਇੱਕ ਫੂਡ ਕੋਰਨਰ ਤੋਂ ਇਹ ਫੂਡ ਨੂੰ ਆਰਡਰ ਕਰਦਾ ਹੈ ਤੇ ਆਪਣੀ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜੀ ਕਰ ਦਿੰਦਾ ਹੈ। ਇਹ ਦੋਨੇ ਜਾਣੇ ਗੱਡੀ ਦੇ ਵਿੱਚ ਬੈਠ ਕੇ ਗੱਲਾਂ ਕਰ ਰਹੇ ਹੁੰਦੇ ਨੇ ਤੇ ਉਸੇ ਟਾਈਮ ਹੀ ਇਹਨਾਂ ਦੀ ਗੱਡੀ ਦੇ ਕੋਲ ਇੱਕ ਬੰਦਾ ਆਉਂਦਾ ਹੈ ਤੇ ਇਸ ਬੰਦੇ ਨੇ ਬਿਨਾਂ ਕਿਸੇ ਦੇ ਨਾਲ ਕੋਈ ਗੱਲਬਾਤ ਕੀਤਿਆਂ ਚਾਕੂ ਦੇ ਨਾਲ ਹੀ ਡਰਾਈਵਰ ਵਾਲੀ ਸੀਟ ਦੇ ਉੱਤੇ ਬੈਠੇ ਦਵਿੰਦਰ ਸਿੰਘ ਦੇ ਉੱਤੇ ਹਮਲਾ ਕਰ ਦਿੰਦਾ ਹੈ, ਕਿਉਂਕਿ ਕਾਰ ਦਾ ਸ਼ੀਸ਼ਾ ਪੂਰੀ ਤਰ੍ਹਾਂ ਡਾਊਨ ਕੀਤਾ ਹੋਇਆ ਸੀ। ਦਵਿੰਦਰ ਸਿੰਘ ਨੂੰ ਕੋਈ ਸਮਝ ਨਹੀਂ ਆਉਂਦੀ ਕਿ ਉਹਦੇ ਨਾਲ ਕੀ ਹੋ ਰਿਹਾ ਸੀ। ਇੰਨੀ ਤੇਜ਼ੀ ਦੇ ਨਾਲ ਇਹਨੇ ਵਾਰ ਕੀਤੇ ਸਨ ਕਿ ਦਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪੂਰੀ ਗੱਡੀ ਦੇ ਅੰਦਰ ਖੂਨੋ ਖੂਨ ਹੋ ਚੁੱਕਿਆ ਸੀ। ਨਾਲ ਦੀ ਸੀਟ ਦੇ ਉੱਤੇ ਬੈਠੀ ਅਮਨਦੀਪ ਕੌਰ ਨੂੰ ਵੀ ਕੁਝ ਪਤਾ ਨਹੀਂ ਚੱਲ ਰਿਹਾ ਸੀ। ਇਹ ਘਟਨਾ ਇੰਨੀ ਜਲਦੀ ਦੇ ਨਾਲ ਹੋ ਗਈ ਸੀ ਕਿ ਉਹ ਸਦਮਾ ਬਰਦਾਸ਼ਤ ਨਾ ਕਰ ਸਕੀ। ਅਮਨਦੀਪ ਕੌਰ ਹੁਣ ਆਪਣੀ ਇੱਕ ਦੋਸਤ ਨੂੰ ਫੋਨ ਕਰਦੀ ਹੈ ਤੇ ਇਹਦੀ ਦੋਸਤ ਪੁਲਿਸ ਨੂੰ ਫੋਨ ਕਰਦੀ ਹੈ। ਇਸ ਘਟਨਾ ਤੋਂ ਕਰੀਬ ਅੱਧੇ ਘੰਟੇ ਬਾਅਦ ਹੀ ਪੁਲਿਸ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਜਾਂਦੀ ਹੈ। ਪੁਲਿਸ ਹੁਣ ਬੋਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਵੱਲੋਂ ਦਵਿੰਦਰ ਸਿੰਘ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹੁਣ ਅਮਨਦੀਪ ਕੌਰ ਕੋਲੋਂ ਜਦੋਂ ਪੁਲਿਸ ਨੇ ਬਿਆਨ ਲਿਆ ਤਾਂ ਇਹ ਦੱਸਦੀ ਹੈ ਕਿ ਪੱਚੀ ਤੋਂ ਤੀਹ ਸਾਲ ਦਾ ਇੱਕ ਮੁੰਡਾ ਇਹਨਾਂ ਦੀ ਗੱਡੀ ਦੇ ਲਾਗੇ ਆ ਕੇ ਖਲੋਤਾ ਸੀ। ਉਹਨੇ ਆ ਕੇ ਦਵਿੰਦਰ ਕੋਲੋਂ ਫੋਨ ਮੰਗਿਆ ਤੇ ਦਵਿੰਦਰ ਨੇ ਇਹਨੂੰ ਫੋਨ ਦੇਣ ਵਾਸਤੇ ਸ਼ੀਸ਼ਾ ਜਿਵੇਂ ਹੀ ਥੱਲੇ ਕੀਤਾ ਸੀ ਤੇ ਇਹਨੇ ਚਾਕੂ ਦੇ ਨਾਲ ਦਵਿੰਦਰ ਸਿੰਘ ਦੀ ਧੌਣ ਦੇ ਉੱਤੇ ਕਈ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਦਵਿੰਦਰ ਸਿੰਘ ਦੀ ਮੌਤ ਹੋ ਗਈ। ਪਰ ਇੱਥੇ ਅਮਨਦੀਪ ਕੌਰ ਇਸ ਤੋਂ ਜ਼ਿਆਦਾ ਕੁਝ ਹੋਰ ਨਹੀਂ ਦੱਸ ਰਹੀ ਸੀ। ਉਹ ਇਹ ਵੀ ਨਹੀਂ ਦੱਸ ਰਹੀ ਸੀ ਕਿ ਇਹ ਬੰਦਾ ਪੰਜਾਬੀ ਸੀ ਜਾਂ ਫਿਰ ਕੋਈ ਅੰਗਰੇਜ਼ ਸੀ। ਪਰ ਥੋੜੀ ਦੇਰ ਬਾਅਦ ਹੀ ਪੁਲਿਸ ਨੂੰ ਇੱਕ ਸੀਸੀਟੀਵੀ ਫੁਟੇਜ ਮਿਲਦੀ ਹੈ, ਜਿਹਦੇ ਵਿੱਚ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਹਮਲਾਵਰ ਇੱਕ ਪੰਜਾਬੀ ਮੁੰਡਾ ਹੀ ਸੀ, ਜਿਹਦਾ ਨਾਮ ਸੀ ਗੁਰਜਿੰਦਰ ਸਿੰਘ। ਪਰ ਇਸ ਗੁਰਜਿੰਦਰ ਸਿੰਘ ਨੇ ਦਵਿੰਦਰ ਸਿੰਘ ਨੂੰ ਕਿਉਂ ਮਾਰਿਆ ਸੀ? ਆਖਿਰ ਕੀ ਸੀ ਇਹਦੀ ਦੁਸ਼ਮਣੀ? ਕੀ ਇਸ ਕੇਸ ਦੇ ਵਿੱਚ ਵੀ ਨਜਾਇਜ਼ ਸੰਬੰਧਾਂ ਦਾ ਹੀ ਕੀਤਾ ਕਰਾਇਆ ਸੀ? ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋ ਹਜ਼ਾਰ ਦੋ ਦੇ ਵਿੱਚ ਦਵਿੰਦਰ ਸਿੰਘ ਦਾ ਵਿਆਹ ਅਮਨਦੀਪ ਕੌਰ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਇਹ ਦੋਨੇ ਜਾਣੇ ਆਪਸ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰਹਿੰਦੇ ਸਨ। ਹੁਣ ਇਹਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਵੀ ਹੋਇਆ, ਪਰ ਰਾਜਸਥਾਨ ਦੇ ਵਿੱਚ ਰਹਿੰਦਿਆਂ ਹੋਇਆਂ ਦਵਿੰਦਰ ਨੂੰ ਅੱਗੇ ਆਪਣਾ ਫਿਊਚਰ ਨਹੀਂ ਦਿਖਾਈ ਦੇ ਰਿਹਾ ਸੀ। ਇਸ ਲਈ ਇਹਨੇ ਪੂਰੀ ਫੈਮਿਲੀ ਸਮੇਤ ਹੀ ਬਾਹਰ ਜਾਣਾ ਹੀ ਸਹੀ ਸਮਝਿਆ। ਹੁਣ ਇਹ ਦੋਨੇ ਜਾਣੇ ਆਪਣੇ ਬੱਚੇ ਨੂੰ ਨਾਲ ਲੈ ਕੇ ਦੋ ਹਜ਼ਾਰ ਸੱਤ ਦੇ ਵਿੱਚ ਨਿਊਜ਼ੀਲੈਂਡ ਦੇ ਓਕਲੈਂਡ ਸ਼ਹਿਰ ਦੇ ਵਿੱਚ ਆ ਕੇ ਰਹਿਣ ਲੱਗ ਪੈਂਦੇ ਨੇ, ਕਿਉਂਕਿ ਬੱਚਾ ਛੋਟਾ ਹੋਣ ਕਰਕੇ ਇਹ ਦੋਨੇ ਜਾਣੇ ਇਕੱਠੇ ਕੰਮ ਤੇ ਨਹੀਂ ਜਾ ਸਕਦੇ ਸਨ। ਇਸ ਲਈ ਇਹਨਾਂ ਨੇ ਆਪਣੇ ਤਿੰਨ ਸਾਲਾਂ ਦੇ ਮੁੰਡੇ ਨੂੰ ਆਪਣੇ ਦਾਦੇ ਦੇ ਕੋਲ ਇੰਡੀਆ ਦੇ ਵਿੱਚ ਹੀ ਛੱਡ ਦਿੱਤਾ। ਦਵਿੰਦਰ ਸਿੰਘ ਹੁਣ ਇੱਥੇ ਰਹਿ ਕੇ ਇੱਕ ਫਰਨੀਚਰ ਦੀ ਫੈਕਟਰੀ ਦੇ ਵਿੱਚ ਪੱਕੀ ਨੌਕਰੀ ਤੇ ਲੱਗ ਪਿਆ ਸੀ ਤੇ ਇਹਦੇ ਨਾਲ ਨਾਲ ਹੀ ਇਹਦੀ ਜਿਹੜੀ ਪਤਨੀ ਸੀ ਅਮਨਦੀਪ ਕੌਰ, ਉਹ ਵੀ ਛੋਟੀਆਂ-ਮੋਟੀਆਂ ਨੌਕਰੀਆਂ ਕਰਨ ਲੱਗ ਪਈ ਸੀ।
ਹੁਣ ਦਵਿੰਦਰ ਸਿੰਘ ਤੇ ਜਿਹੜੀ ਅਮਨਦੀਪ ਕੌਰ ਸੀ, ਇਹ ਇੱਕ ਸ਼ੇਅਰਿੰਗ ਅਪਾਰਟਮੈਂਟ ਦੇ ਵਿੱਚ ਰਹਿੰਦੇ ਸਨ ਤੇ ਇਸ ਲਈ ਪਤੀ ਪਤਨੀ ਨੂੰ ਜ਼ਿਆਦਾ ਸਮਾਂ ਨਹੀਂ ਮਿਲਦਾ ਸੀ ਇਕੱਠਿਆਂ ਟਾਈਮ ਸਪੈਂਡ ਕਰਨ ਦਾ, ਤੇ ਸ਼ਾਇਦ ਇਹਨਾਂ ਦੇ ਵਿੱਚ ਪਤੀ ਪਤਨੀ ਵਾਲੇ ਸਬੰਧ ਵੀ ਨਹੀਂ ਬਣਦੇ ਸਨ। ਤੇ ਇਸੇ ਕਰਕੇ ਹੀ ਹੁਣ ਜਦੋਂ ਵੀ ਇਹ ਦਵਿੰਦਰ ਸਿੰਘ ਆਪਣੀ ਪਤਨੀ ਨੂੰ ਉਹਦੇ ਕੰਮ ਤੋਂ ਪਿਕ ਕਰਦਾ ਸੀ ਤਾਂ ਇਹ ਕਿਤੇ ਬਾਹਰ ਗੱਡੀ ਨੂੰ ਖੜ੍ਹੀ ਕਰਕੇ ਗੱਲਾਂ ਕਰਦੇ ਰਹਿੰਦੇ ਸਨ। ਪਰ ਇੱਥੇ ਜਿਹੜੀ ਅਮਨਦੀਪ ਕੌਰ ਸੀ, ਇਹਦਾ ਪਤੀ ਇਹਨੂੰ ਜ਼ਿਆਦਾ ਸਮੇਂ ਨਾ ਦੇਣ ਕਰਕੇ ਇਹਨਾਂ ਦੇ ਵਿੱਚ ਇਹ ਦਰਾਰ ਪੈਣੀ ਸ਼ੁਰੂ ਹੋ ਗਈ ਸੀ। ਹੁਣ ਅਮਨਦੀਪ ਕੌਰ ਇੱਕ ਪਲਾਸਟਿਕ ਦੀ ਕੰਪਨੀ ਦੇ ਵਿੱਚ ਕੰਮ ਕਰਨ ਲੱਗ ਪਈ ਸੀ ਤੇ ਇੱਥੇ ਇਹਦੀ ਮੁਲਾਕਾਤ ਹੁੰਦੀ ਹੈ ਅਠਾਈ ਸਾਲਾਂ ਦੇ ਗੁਰਜਿੰਦਰ ਸਿੰਘ ਦੇ ਨਾਲ, ਜੋ ਕਿ ਇਸੇ ਹੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਹੁਣ ਇਹ ਦੋਨੇ ਜਾਣੇ ਹੀ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ ਤੇ ਇਹ ਜਿਹੜੀ ਬੱਤੀ ਸਾਲਾਂ ਦੀ ਅਮਨਦੀਪ ਕੌਰ ਸੀ, ਅਠਾਈ ਸਾਲਾਂ ਗੁਰਜਿੰਦਰ ਸਿੰਘ ਨੂੰ ਆਪਣਾ ਦਿਲ ਦੇ ਬਹਿੰਦੀ ਹੈ। ਭਾਵੇਂ ਤਾਂ ਇਹ ਫੈਕਟਰੀ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਜੁਲਦੇ ਸਨ, ਪਰ ਹੁਣ ਘਰ ਜਾ ਕੇ ਇਹਨਾਂ ਦੀਆਂ ਗੱਲਾਂ ਬਾਤਾਂ ਫੇਸਬੁੱਕ ਦੇ ਜ਼ਰੀਏ ਹੋਣੀਆਂ ਸ਼ੁਰੂ ਹੋ ਗਈਆਂ ਸਨ ਤੇ ਥੋੜ੍ਹੇ ਦਿਨਾਂ ਬਾਅਦ ਹੀ ਇਹਨਾਂ ਦੇ ਵਿੱਚ ਇਹ ਜਿਹੜਾ ਰਿਸ਼ਤਾ ਸੀ ਨਜਾਇਜ਼ ਸੰਬੰਧਾਂ ਤੱਕ ਪਹੁੰਚ ਚੁੱਕਿਆ ਸੀ। ਗੁਰਜਿੰਦਰ ਸਿੰਘ ਵੀ ਵਿਆਹਿਆ ਹੋਇਆ ਸੀ ਤੇ ਦੂਸਰੇ ਪਾਸੇ ਅਮਨਦੀਪ ਕੌਰ ਵੀ ਵਿਆਹੀ ਹੋਈ ਸੀ ਤੇ ਇੱਕ ਬੱਚੇ ਦੀ ਮਾਂ ਵੀ ਸੀ। ਇਹ ਦੋਨੇ ਜਣੇ ਹੀ ਵਿਆਹੇ ਹੋਣ ਦੇ ਬਾਵਜੂਦ ਵੀ ਆਪਣੇ ਆਪਣੇ ਪਾਰਟਨਰਾਂ ਤੋਂ ਚੋਰੀ-ਚੋਰੀ ਗੱਲਾਂ ਕਰਦੇ ਤੇ ਕੰਮ ਦੇ ਬਹਾਨੇ ਬਾਹਰ ਹੋਟਲਾਂ ਦੇ ਵਿੱਚ ਵੀ ਮਿਲਦੇ। ਪਰ ਕਹਿੰਦੇ ਨੇ ਕਿ ਨਜਾਇਜ਼ ਸੰਬੰਧ ਕਿੰਨੀ ਕੁ ਦੇਰ ਲੁਕੇ ਰਹਿ ਸਕਦੇ ਨੇ ਤੇ ਕੁਝ ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਵੀ ਹੋਇਆ। ਇੱਕ ਦਿਨ ਗੁਰਜਿੰਦਰ ਦੀ ਘਰਵਾਲੀ ਨੂੰ ਇਹ ਸਾਰਾ ਕੁਝ ਪਤਾ ਚੱਲ ਜਾਂਦਾ ਹੈ। ਉਹ ਗੁਰਜਿੰਦਰ ਦੀ ਜੇਬ ਦੇ ਵਿੱਚੋਂ ਹੋਟਲਾਂ ਦੇ ਬਿੱਲ ਵੇਖ ਲੈਂਦੀ ਹੈ ਤੇ ਇਸ ਤੋਂ ਬਾਅਦ ਗੁਰਜਿੰਦਰ ਸਿੰਘ ਤੇ ਅਮਨਦੀਪ ਦੀ ਹੋਈ ਜਿਹੜੀ ਚੈਟਿੰਗ ਸੀ ਉਹ ਵੀ ਫੋਨ ਦੇ ਉੱਤੋਂ ਵੇਖ ਲੈਂਦੀ ਹੈ ਤੇ ਇਹਦੇ ਬਾਰੇ ਹੁਣ ਉਹ ਆਪਣੇ ਪਤੀ ਗੁਰਜਿੰਦਰ ਸਿੰਘ ਦੇ ਨਾਲ ਗੱਲ ਕਰਦੀ ਹੈ। ਗੁਰਜਿੰਦਰ ਸਿੰਘ ਕੋਲ ਹੋਰ ਕੋਈ ਵੀ ਚਾਰਾ ਨਹੀਂ ਸੀ। ਉਹ ਸਾਫ਼-ਸਾਫ਼ ਆਪਣੀ ਪਤਨੀ ਨੂੰ ਦੱਸ ਦਿੰਦਾ ਹੈ ਆਪਣੇ ਅਫੇਅਰ ਦੇ ਬਾਰੇ। ਹੁਣ ਗੁਰਜਿੰਦਰ ਸਿੰਘ ਦੀ ਪਤਨੀ ਦਵਿੰਦਰ ਸਿੰਘ ਨੂੰ ਫੋਨ ਕਰਦੀ ਹੈ ਤੇ ਸਾਰੀ ਗੱਲ ਉਹਨੂੰ ਸਮਝਾਉਂਦੀ ਹੈ ਤੇ ਇੱਧਰ ਦਵਿੰਦਰ ਸਿੰਘ ਆਪਣੀ ਪਤਨੀ ਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਉਹਦੇ ਅਫੇਅਰ ਬਾਰੇ ਪੁੱਛਦਾ ਹੈ। ਪਹਿਲਾਂ ਤਾਂ ਇਹ ਮਨਾ ਕਰ ਦਿੰਦੀ ਹੈ, ਪਰ ਇਸ ਤੋਂ ਬਾਅਦ ਦਵਿੰਦਰ ਸਿੰਘ ਆਪਣੀ ਪਤਨੀ ਦੀ ਚੈਟਿੰਗ ਦੇਖਦਾ ਹੈ, ਕੋਲ ਡਿਟੇਲ ਵਗੈਰਾ ਦੇਖਦਾ ਹੈ ਤਾਂ ਉਹਨੂੰ ਵੀ ਯਕੀਨ ਹੋ ਜਾਂਦਾ ਹੈ ਕਿ ਉਹਦੀ ਪਤਨੀ ਦਾ ਅਫੇਅਰ ਗੁਰਜਿੰਦਰ ਸਿੰਘ ਦੇ ਨਾਲ ਚੱਲ ਰਿਹਾ ਹੈ। ਇੱਧਰ ਅਮਨਦੀਪ ਕੌਰ ਆਪਣੇ ਬੱਚੇ ਦਾ ਵਾਸਤਾ ਦਿੰਦੀ ਹੈ ਤੇ ਇਹਨੂੰ ਤਰਲੇ ਮਾਰਦੀ ਹੈ ਕਿ ਮੈਨੂੰ ਸਿਰਫ ਇੱਕ ਮੌਕਾ ਦੇ ਦਿਓ, ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰਾਂਗੀ। ਇਹ ਸਾਰੀ ਗੱਲਬਾਤ ਦਵਿੰਦਰ ਸਿੰਘ ਨੂੰ ਭੁਲਾਉਣੀ ਬੜੀ ਹੀ ਔਖੀ ਸੀ, ਪਰ ਫਿਰ ਵੀ ਉਹ ਆਪਣੇ ਬੱਚੇ ਦੀ ਦੇਖਭਾਲ ਤੇ ਆਉਣ ਵਾਲੇ ਭਵਿੱਖ ਨੂੰ ਸਾਹਮਣੇ ਰੱਖ ਕੇ ਆਪਣੀ ਪਤਨੀ ਨੂੰ ਇੱਕ ਮੌਕਾ ਦੇ ਦਿੰਦਾ ਹੈ। ਹੁਣ ਦਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਸਭ ਕੁਝ ਪਹਿਲਾਂ ਵਾਂਗ ਹੀ ਹੋ ਜਾਵੇਗਾ, ਪਰ ਸ਼ਾਇਦ ਇਹ ਉਹਦਾ ਇੱਕ ਵਹਿਮ ਸੀ। ਹੁਣ ਭਾਵੇਂ ਤਾਂ ਅਮਨਦੀਪ ਕੌਰ ਤੇ ਗੁਰਜਿੰਦਰ ਸਿੰਘ ਫੋਨ ਦੇ ਉੱਤੇ ਗੱਲਾਂ ਨਹੀਂ ਕਰਦੇ ਸਨ, ਪਰ ਹੁਣ ਇਹਨਾਂ ਨੇ ਇੱਕ ਦੂਜੇ ਦੇ ਨਾਲ ਗੱਲ ਕਰਨ ਦਾ ਨਵਾਂ ਢੰਗ ਵਰਤਣਾ ਸ਼ੁਰੂ ਕਰ ਦਿੱਤਾ ਸੀ। ਇਹ ਹੁਣ ਫੈਕਟਰੀ ਦੇ ਵਿੱਚ ਹੀ ਇੱਕ ਦੂਜੇ ਨੂੰ ਲੈਟਰ ਲਿਖਦੇ ਸਨ ਤੇ ਲੈਟਰ ਦੇ ਜ਼ਰੀਏ ਹੀ ਗੱਲ ਕਰਦੇ ਸਨ। ਹੁਣ ਇਹ ਅਮਨਦੀਪ ਕੌਰ ਖਤਾਂ ਦੇ ਵਿੱਚ ਇਹ ਲਿਖਦੀ ਸੀ ਕਿ ਜਿਸ ਦਿਨ ਦਾ ਦਵਿੰਦਰ ਸਿੰਘ ਨੂੰ ਇਹਦੇ ਬਾਰੇ ਪਤਾ ਚੱਲਿਆ ਹੈ, ਇਹਨਾਂ ਦੇ ਅਫੇਅਰ ਦਾ ਪਤਾ ਚੱਲਿਆ ਹੈ, ਤਾਂ ਉਹਦਾ ਵੱਖਰਾ ਹੀ ਰੂਪ ਵੇਖਣ ਨੂੰ ਮਿਲ ਰਿਹਾ ਹੈ। ਉਹ ਨਿੱਕੀ ਨਿੱਕੀ ਗੱਲ ਤੇ ਅਮਨਦੀਪ ਕੌਰ ਦੇ ਨਾਲ ਕੁੱਟਮਾਰ ਕਰਦਾ ਹੈ। ਇਹ ਹੁਣ ਗੁਰਜਿੰਦਰ ਸਿੰਘ ਨੂੰ ਉਕਸਾ ਰਹੀ ਸੀ ਕਿ ਦਵਿੰਦਰ ਸਿੰਘ ਨੂੰ ਉਹਨਾਂ ਦੇ ਰਸਤੇ ਦੇ ਵਿੱਚੋਂ ਹਟਾ ਦੇਵੇ।
ਹੁਣ ਤਰੀਕ ਆ ਜਾਂਦੀ ਹੈ ਸੱਤ ਅਗਸਤ ਦੋ ਹਜ਼ਾਰ ਚੌਦਾਂ ਦੀ। ਦਵਿੰਦਰ ਜਿਸ ਤਰ੍ਹਾਂ ਹੀ ਆਪਣੀ ਪਤਨੀ ਨੂੰ ਕੰਮ ਤੋਂ ਪਿਕ ਕਰਦਾ ਹੈ ਤੇ ਇਹ ਹੁਣ ਬਾਹਰ ਰੋਡ ਦੇ ਉੱਤੇ ਖੜ੍ਹੇ ਹੋ ਕੇ ਇੱਕ ਫੂਡ ਕੋਰਨਰ ਤੋਂ ਫੂਡ ਆਰਡਰ ਕਰਦਾ ਹੈ ਤੇ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਇੱਕ ਦੂਸਰੇ ਦੇ ਨਾਲ ਗੱਲਾਂ ਕਰ ਰਹੇ ਹੁੰਦੇ ਨੇ ਤੇ ਉਸੇ ਸਮੇਂ ਹੀ ਇਹ ਗੁਰਜਿੰਦਰ ਸਿੰਘ ਇਹਨਾਂ ਦੀ ਗੱਡੀ ਦੇ ਕੋਲ ਆਉਂਦਾ ਹੈ, ਜਿਸ ਨੇ ਇੱਕ ਚਾਕੂ ਲੁਕੋਇਆ ਹੋਇਆ ਸੀ ਤੇ ਇਹ ਦਵਿੰਦਰ ਸਿੰਘ ਦੀ ਗੱਡੀ ਨੂੰ ਪਿੱਛੋਂ ਤੋਂ ਹੀ ਫੋਲੋ ਕਰਦਾ ਆ ਰਿਹਾ ਸੀ। ਜਦੋਂ ਦਵਿੰਦਰ ਸਿੰਘ ਨੇ ਆਪਣੀ ਪਤਨੀ ਨੂੰ ਪਿਕ ਕੀਤਾ ਸੀ, ਉਸੇ ਹੀ ਫੈਕਟਰੀ ਤੋਂ ਗੁਰਜਿੰਦਰ ਸਿੰਘ ਉਹਦੇ ਮਗਰ ਲੱਗ ਗਿਆ ਸੀ। ਹੁਣ ਜਿਸ ਤਰ੍ਹਾਂ ਹੀ ਦਵਿੰਦਰ ਸਿੰਘ ਇਹਦੀ ਗੱਡੀ ਦੇ ਕੋਲ ਆਉਂਦਾ ਹੈ ਤੇ ਇਹ ਆਪਣਾ ਚਾਕੂ ਬਾਹਰ ਕੱਢਦਾ ਹੈ ਤੇ ਇਸ ਚਾਕੂ ਦੇ ਨਾਲ ਹੀ ਦਵਿੰਦਰ ਸਿੰਘ ਦੇ ਗਰਦਨ ਦੇ ਉੱਤੇ ਵਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਜਿਸ ਸਮੇਂ ਇਹ ਚਾਕੂ ਦੇ ਨਾਲ ਵਾਰ ਕਰ ਰਿਹਾ ਸੀ, ਉਸ ਸਮੇਂ ਅਮਨਦੀਪ ਕੌਰ ਨੇ ਆਪਣੇ ਹੀ ਘਰ ਵਾਲੇ ਦੀਆਂ ਦੋਵੇਂ ਬਾਹਾਂ ਪਿੱਛੇ ਨੂੰ ਕਰਕੇ ਫੜੀਆਂ ਹੋਈਆਂ ਸਨ ਤਾਂ ਜੋ ਇਹ ਆਪਣੇ ਆਪ ਨੂੰ ਬਚਾ ਨਾ ਸਕੇ। ਪੂਰੀ ਗੱਡੀ ਦੇ ਵਿੱਚ ਹੋ ਚੁੱਕਿਆ ਸੀ। ਜਦੋਂ ਗੁਰਜਿੰਦਰ ਸਿੰਘ ਨੂੰ ਇਹ ਲੱਗਦਾ ਹੈ ਕਿ ਹੁਣ ਦਵਿੰਦਰ ਸਿੰਘ ਮਰ ਚੁੱਕਿਆ ਹੈ ਤਾਂ ਉਹ ਆਪਣੀ ਗੱਡੀ ਦੇ ਵਿੱਚ ਬੈਠਦਾ ਹੈ ਤੇ ਉੱਥੋਂ ਨਿਕਲ ਜਾਂਦਾ ਹੈ। ਹੁਣ ਪੁਲਿਸ ਜਿਸ ਤਰ੍ਹਾਂ ਹੀ ਕ੍ਰਾਈਮ ਸੀਨ ਤੇ ਪਹੁੰਚਦੀ ਹੈ ਤਾਂ ਉੱਥੇ ਕੋਈ ਗਵਾਹ ਨਹੀਂ ਸੀ ਜਿਹਨੇ ਕਤਲ ਕਰਦੇ ਹੋਏ ਦੇਖਿਆ ਸੀ, ਸਿਵਾਏ ਅਮਨਦੀਪ ਕੌਰ ਦੇ। ਅਮਨਦੀਪ ਕੌਰ ਵੱਲੋਂ ਵੀ ਇਸ ਕੇਸ ਨੂੰ ਇੱਕ ਚੋਰੀ ਦਾ ਰੂਪ ਦਿੱਤਾ ਗਿਆ ਸੀ। ਉਹ ਆਪਣੇ ਵੱਲੋਂ ਇਸ ਤਰ੍ਹਾਂ ਦੱਸ ਰਹੀ ਸੀ ਕਿ ਜਿਵੇਂ ਕੋਈ ਚੋਰ ਚੋਰੀ ਕਰਨ ਦੇ ਇਰਾਦੇ ਦੇ ਨਾਲ ਆਇਆ ਹੋਵੇ ਤੇ ਉਸ ਨੇ ਦਵਿੰਦਰ ਕੌਰ ਨੂੰ ਮਾਰਿਆ ਤੇ ਉੱਥੋਂ ਭੱਜ ਗਿਆ। ਜਦੋਂ ਪੁਲਿਸ ਨੇ ਅਮਨਦੀਪ ਕੌਰ ਕੋਲੋਂ ਪੁੱਛਿਆ, ਤੂੰ ਐਂਬੂਲੈਂਸ ਨੂੰ ਫੋਨ ਕਿਉਂ ਨਹੀਂ ਕੀਤਾ, ਤੇ ਇਹ ਕਹਿੰਦੀ ਹੈ ਕਿ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਦਵਿੰਦਰ ਮਰ ਚੁੱਕਿਆ ਹੈ ਤੇ ਇਸ ਲਈ ਉਹਨੇ ਐਂਬੂਲੈਂਸ ਨੂੰ ਫੋਨ ਨਹੀਂ ਕੀਤਾ ਸੀ। ਪਰ ਥੋੜ੍ਹੇ ਸਮੇਂ ਬਾਅਦ ਪੁਲਿਸ ਨੂੰ ਇਸ ਘਟਨਾ ਦਾ ਬਹੁਤ ਵੱਡਾ ਸਬੂਤ ਮਿਲ ਜਾਂਦਾ ਹੈ, ਉਹ ਸੀ ਸੀਸੀਟੀਵੀ ਫੁਟੇਜ। ਇਸ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਸੀ ਕਿ ਗੁਰਜਿੰਦਰ ਸਿੰਘ ਗੱਡੀ ਤੋਂ ਉਤਰਦਾ ਹੈ ਤੇ ਉਤਰ ਕੇ ਦਵਿੰਦਰ ਸਿੰਘ ਦੇ ਹਮਲਾ ਕਰਦਾ ਹੈ। ਤੇ ਇਹਦੀ ਜਿਹੜੀ ਪਤਨੀ ਅਮਨਦੀਪ ਕੌਰ, ਜਦੋਂ ਦਵਿੰਦਰ ਦੀ ਮੌਤ ਹੋ ਚੁੱਕੀ ਸੀ ਤਾਂ ਉਨੀ ਦੇਰ ਤੱਕ ਗੱਡੀ ਦੇ ਵਿੱਚ ਹੀ ਬੈਠੀ ਰਹੀ ਜਦੋਂ ਤੱਕ ਗੁਰਜਿੰਦਰ ਗੱਡੀ ਦੇ ਵਿੱਚ ਬੈਠ ਕੇ ਭੱਜ ਨਹੀਂ ਜਾਂਦਾ। ਜਿਸ ਤਰ੍ਹਾਂ ਹੀ ਉਹ ਗੱਡੀ ਲੈ ਕੇ ਭੱਜ ਗਿਆ ਸੀ ਤਾਂ ਅਮਨਦੀਪ ਕੌਰ ਆਪਣੀ ਗੱਡੀ ਚੋਂ ਬਾਹਰ ਨਿਕਲਦੀ ਹੈ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਹੁਣ ਜਦੋਂ ਇਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਮਨਦੀਪ ਕੌਰ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਇਹ ਸਾਰਾ ਹੀ ਇਲਜ਼ਾਮ ਗੁਰਜਿੰਦਰ ਦੇ ਉੱਤੇ ਮੜ੍ਹ ਦਿੰਦੀ ਹੈ। ਪਰ ਜਿਸ ਤਰ੍ਹਾਂ ਹੀ ਗੁਰਜਿੰਦਰ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਸਾਰਾ ਇਲਜ਼ਾਮ ਅਮਨਦੀਪ ਕੌਰ ਦੇ ਉੱਤੇ ਲਾ ਦਿੰਦਾ ਹੈ। ਉਹ ਕਹਿੰਦਾ ਹੈ ਕਿ ਇਹ ਸਾਰਾ ਹੀ ਕੀਤਾ ਕਰਾਇਆ ਅਮਨਦੀਪ ਕੌਰ ਦਾ ਹੈ ਤੇ ਉਹਦੇ ਕਹਿਣ ਦੇ ਉੱਤੇ ਹੀ ਇਹਨੇ ਦਵਿੰਦਰ ਨੂੰ ਮਾਰਿਆ ਸੀ। ਇਹ ਸਾਰਾ ਪਲਾਨ ਅਮਨਦੀਪ ਕੌਰ ਨੇ ਹੀ ਬਣਾਇਆ ਸੀ ਕਿ ਉਹ ਆਪਣੇ ਪਤੀ ਨੂੰ ਮਰਵਾ ਦੇਵੇਗੀ ਤਾਂ ਉਸ ਤੋਂ ਬਾਅਦ ਉਹ ਤੇ ਗੁਰਜਿੰਦਰ ਇੰਡੀਆ ਜਾ ਕੇ ਆਪਣਾ ਬਿਜ਼ਨਸ ਕਰ ਲੈਣਗੇ ਤੇ ਇੱਥੇ ਜਾ ਕੇ ਦੋਨੇ ਜਾਣੇ ਵਿਆਹ ਵੀ ਕਰਵਾ ਲੈਣਗੇ। ਹੁਣ ਪੁਲਿਸ ਨੂੰ ਇਹਨਾਂ ਦੇ ਜਿਹੜੇ ਲੈਟਰ ਸਨ ਲਿਖੇ ਹੋਏ ਇੱਕ ਦੂਜੇ ਨੂੰ, ਉਹ ਵੀ ਮਿਲ ਜਾਂਦੇ ਨੇ ਤੇ ਜਿਸ ਦੇ ਵਿੱਚ ਇਹਦੀ ਜਿਹੜੀ ਕਤਲ ਦੀ ਪਲੈਨਿੰਗ ਸੀ ਉਹ ਵੀ ਪੂਰੀ ਤਰ੍ਹਾਂ ਲਿਖੀ ਹੋਈ ਸੀ।
ਅਮਨਦੀਪ ਕੌਰ ਨੇ ਲੈਟਰਾਂ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਦਵਿੰਦਰ ਸਿੰਘ ਉਹਦਾ ਪਤੀ ਉਹਦੇ ਨਾਲ ਬਹੁਤ ਮਾਰਕੁੱਟ ਕਰਦਾ ਹੈ, ਪਰ ਜਦੋਂ ਪੁਲਿਸ ਨੇ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਇਹ ਸਾਰਾ ਕੁਝ ਝੂਠ ਸੀ। ਇਹ ਲੈਟਰਾਂ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਸੀ ਕਿ ਉਹ ਕਿੰਨੇ ਵਜੇ ਫੈਕਟਰੀ ਤੋਂ ਨਿਕਲਦੇ ਨੇ, ਕਿੱਥੇ ਰੋਜ਼ ਰੁਕਦੇ ਨੇ। ਕਿਸਮਤ ਦੇ ਨਾਲ ਪਿਛਲੇ ਕਈ ਹਫ਼ਤਿਆਂ ਤੋਂ ਇਹ ਦਵਿੰਦਰ ਸਿੰਘ ਉਸ ਜਗ੍ਹਾ ਤੇ ਗੱਡੀ ਨਹੀਂ ਰੋਕ ਰਿਹਾ ਸੀ, ਪਰ ਅਚਾਨਕ ਹੀ ਸੱਤ ਅਗਸਤ ਦੋ ਹਜ਼ਾਰ ਚੌਦਾਂ ਵਾਲੇ ਦਿਨ ਇਹ ਗੱਡੀ ਉੱਥੇ ਰੋਕ ਲੈਂਦਾ ਹੈ। ਪੁਲਿਸ ਨੂੰ ਹੁਣ ਗੁਰਜਿੰਦਰ ਸਿੰਘ ਦੀ ਇਹ ਗੱਡੀ ਦੇ ਵਿੱਚੋਂ ਚਾਕੂ ਵੀ ਬਰਾਮਦ ਹੋ ਜਾਂਦਾ ਹੈ, ਜਿਹਦੇ ਨਾਲ ਇਹਨੇ ਦਵਿੰਦਰ ਸਿੰਘ ਨੂੰ ਮਾਰਿਆ ਸੀ। ਪੁਲਿਸ ਕੋਲ ਹੁਣ ਕਾਫੀ ਸਬੂਤ ਇਕੱਠੇ ਹੋ ਗਏ ਸਨ ਤੇ ਪੁਲਿਸ ਇਸ ਸਬੂਤਾਂ ਦੇ ਆਧਾਰ ਤੇ ਕੋਰਟ ਦੇ ਵਿੱਚ ਪੇਸ਼ ਹੁੰਦੀ ਹੈ ਤੇ ਕੋਰਟ ਹੁਣ ਅਮਨਦੀਪ ਕੌਰ ਨੂੰ ਤੇ ਗੁਰਜਿੰਦਰ ਸਿੰਘ ਨੂੰ ਮੁੱਖ ਦੋਸ਼ੀ ਮੰਨਦੀ ਹੈ। ਤੇ ਆਪਣਾ ਫੈਸਲਾ ਸੁਣਾਉਣ ਤੋਂ ਪਹਿਲਾਂ ਇੱਕ ਵਾਰੀ ਅਮਨਦੀਪ ਕੌਰ ਦਾ ਜਿਹੜਾ ਇੰਡੀਆ ਦੇ ਵਿੱਚ ਮੁੰਡਾ ਰਹਿ ਰਿਹਾ ਸੀ ਤੇ ਇਹਦੀ ਜਿਹੜੀ ਦਾਦੀ ਸੀ, ਉਹਦੀ ਸਟੇਟਮੈਂਟ ਲੈਣਾ ਚਾਹੁੰਦੀ ਸੀ। ਹੁਣ ਇੰਡੀਆ ਤੋਂ ਹੀ ਇਹ ਸਟੇਟਮੈਂਟ ਭੇਜਦੇ ਨੇ ਤੇ ਇਸ ਸਟੇਟਮੈਂਟ ਦੇ ਵਿੱਚ ਅਮਨਦੀਪ ਕੌਰ ਦੇ ਮੁੰਡੇ ਨੇ ਕਿਹਾ ਸੀ ਉਹ ਆਪਣੀ ਮਾਂ ਦੀ ਸ਼ਕਲ ਨਹੀਂ ਵੇਖਣਾ ਚਾਹੁੰਦਾ, ਕਿਉਂਕਿ ਉਹਦੀ ਮਾਂ ਉਹਦੇ ਪਿਓ ਦੀ ਕਾਤਲ ਹੈ। ਜਦੋਂ ਕੋਰਟ ਦੇ ਵਿੱਚ ਇਹ ਸਟੇਟਮੈਂਟ ਪੜ੍ਹੀ ਜਾ ਰਹੀ ਸੀ ਤਾਂ ਉਸ ਸਮੇਂ ਅਮਨਦੀਪ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸਨ। ਆਖਿਰਕਾਰ ਮਾਨਯੋਗ ਕੋਰਟ ਨੇ ਇਹਨਾਂ ਦੋਨਾਂ ਨੂੰ ਹੀ ਮੁੱਖ ਦੋਸ਼ੀ ਪਾਇਆ ਤੇ ਸਤਾਰਾਂ ਸਤਾਰਾਂ ਸਾਲ ਦੀ ਇਹਨਾਂ ਨੂੰ ਬਿਨਾਂ ਪੇਰੋਲ ਤੋਂ ਸਜ਼ਾ ਸੁਣਾ ਦਿੱਤੀ। ਇਸ ਤਰ੍ਹਾਂ ਇੱਕ ਵਾਰੀ ਫਿਰ ਤੋਂ ਇੱਕ ਜਨਾਨੀ ਦੇ ਨਜਾਇਜ਼ ਰਿਸ਼ਤਿਆਂ ਨੇ ਹੱਸਦੇ ਵਸਦੇ ਘਰ ਨੂੰ ਉਜਾੜ ਕੇ ਰੱਖ ਦਿੱਤਾ ਸੀ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।